ਦੇ ਭੁਲੇਖੇ ਕੱਢਣੇ ਨੇਗੇ। ਬਾਕੀ ਆਪਾਂ ਤੁਹਾਨੂੰ ਜਿਹੜੀ ਚੀਜ਼ ਆਪਾਂ, ਲਓ ਜੀ ਦੋਸਤੋ, ਚਲਾ ਤੇ ਆਪਾਂ ਨੇ ਦੋ ਵਾਹਣ ਤੇ ਆ ਇੱਧਰ ਆਪਣੀਆਂ ਦੋ ਕੁ ਟਰਾਲੀਆਂ ਤੂੜੀਆਂ ਵਾਲੀਆਂ ਕਰਨੀਆਂ ਰਹਿ ਗਈਆਂ ਸੀਗੀਆਂ। ਆ ਦੇਖੋ, ਆ ਚੱਲ ਰਿਹਾ ਹੈਗਾ। ਤੇ ਬਾਕੀ ਆਪਾਂ ਦੇਖਦੇ ਹਾਂ, ਜੇ ਅੱਜ ਮੌਸਮ ਸੈੱਟ ਰਿਹਾ ਤਾਂ ਆਥਣ ਨੂੰ ਹੀ ਆਪਾਂ ਇਹ 'ਚ ਬੀਜ ਦੇਣੀ ਹੈਗੀ ਆਪਣਾ, ਮਤਲਬ ਵੀ ਅੱਜ ਆਥਣ ਨੂੰ ਇਹ 'ਚ ਸਾਰੀ ਤੂੜੀ ਕਰਕੇ ਕੱਲ ਨੂੰ ਮੱਕੀ ਬੀਜ ਦਾਂਗੇ ਇਹ 'ਚ ਫਿਰ ਆਪਾਂ। ਬਾਕੀ ਆਪਾਂ ਤੁਹਾਨੂੰ ਹੋਰ ਅਪਡੇਟ ਦਿੰਦੇ ਰਹਾਂਗੇ ਸਾਰੀ ਨਾਲ ਨਾਲ, ਜਿਵੇਂ ਜਿਵੇਂ ਕਰਾਂਗੇ। ਆਪਣੇ ਬਲੌਗਾਂ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਤਾਂ ਜੋ ਆਪਾਂ ਤੁਹਾਡੇ ਵਾਸਤੇ ਇਹੋ ਜਿਹੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰੀਏ, ਤਾਂ ਜੋ ਤੁਹਾਨੂੰ ਜਾਣਕਾਰੀ ਦਿੰਦੇ ਰਿਹਾ ਕਰੀਏ। ਜਸਨ ਵੀਰਾ ਚਲਾ ਰਿਹਾ ਦੂਜਾ ਟਰੈਕਟਰ ਤੇ ਇੱਕ ਤੇ ਆਪਾਂਗੇ। ਇਹ ਤਵੀਆਂ ਆਪ ਲੈਣੀਆਂ ਨੇ ਇਹਦੇ ਮਗਰ, ਇਹ ਟਰੈਕਟਰ ਰਿਸ਼ਤੇਦਾਰਾਂ ਦਾ ਗਾ। ਚਲੋ ਬਾਈ, ਇਹ ਵਿਹਲਾ ਸੀਗਾ, ਚੱਲ ਮਹਾਂ ਦੋਨਾਂ ਨਾਲ ਹੀ ਕਰ ਲੈਂਦੇ ਟਰੈਕਟਰ। ਆਪਣੇ ਲਈ ਵੀ ਦੋ ਹੈਗੇ ਸੀਗੇ, ਜਸਨ ਕਹਿੰਦਾ ਮੈਂ ਵੀ ਵਿਹਲਾ ਅੱਜ, ਮੈਂ ਚੱਲ ਫਿਰ ਦੋਨੇ ਹੀ ਹੱਕ ਲੈਂਦੇ ਆਗੇ। ਸੰਦ ਆਪਣੇ ਲਈ ਵਾਧੂ ਹੁੰਦੇ ਨੇਗੇ ਬਾਬੇ ਦੀ ਕਿਰਪਾ ਨਾਲ। ਬਾਬਾ ਸੁੱਖ ਰੱਖੇ, ਅਸੀਂ ਚਾਰ ਚਾਰ ਪੰਜ ਪੰਜ ਟਰੈਕਟਰ ਚਲਾਇਆ ਕਰਾਂਗੇ ਇਕੱਠੇ। ਤਾਂ ਵੱਡੇ ਲੈਵਲ ਤੇ ਲੈ ਕੇ ਜਾਣਾ ਆਪਾਂ ਨੇ ਖੇਤੀ ਨੂੰ। ਜਿਹੜੇ ਲੋਕ ਕਹਿੰਦੇ ਨੇ ਵੀ ਖੇਤੀ 'ਚੋਂ ਕੁਛ ਬਚਦਾ ਨਹੀਂ ਹੈਗਾ, ਉਹਨਾਂ ਨੂੰ ਬਚਾ ਕੇ ਦਿਖਾਉਣਾਗਾ ਵੀ ਕਿਵੇਂ ਬਚਦਾ, ਕਿਵੇਂ ਖੇਤੀ ਕਰੀਦੀ ਆ। ਆਪਾਂ ਜਿਹੜੇ ਵਿਦਵਾਨ ਬੈਠੇ ਨੇਗੇ, ਇੱਕ ਫੇਸਬੁੱਕੀ ਵਿਦਵਾਨ ਨੇ, ਇੱਕ ਫਿਜ਼ੀਕਲੀ ਵਿਦਵਾਨ ਨੇ। ਆਪਾਂ ਜਿਹੜੇ ਫੇਸਬੁੱਕੀ ਵਿਦਵਾਨ ਨੇਗੇ, ਉਹਨਾਂ ਦੇ ਭੁਲੇਖੇ ਕੱਢਣੇ ਨੇਗੇ। ਬਾਕੀ ਆਪਾਂ ਤੁਹਾਨੂੰ ਜਿਹੜੀ ਚੀਜ਼ ਆਪਾਂ ਕਰਿਆ ਕਰਾਂਗੇ, ਉਹਦੀ ਹਰ ਇੱਕ ਚੀਜ਼ ਆਪਾਂ ਤੁਹਾਨੂੰ ਬਲੌਗ ਪਾਇਆ ਕਰਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਕੇ ਰੱਖਿਓ। ਹੋਰ ਨਵੀਆਂ ਨਵੀਆਂ ਤੁਹਾਨੂੰ ਜਾਣਕਾਰੀ ਤੇ ਨੌਲੇਜ ਵਾਲੀ ਵੀਡੀਓ ਜ਼ਰੂਰ ਪਾਇਆ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ, ਕਿਉਂਕਿ ਜਿਹੜੀ ਚੀਜ਼ ਆਪਾਂ ਕਰਦੇ ਹਾਂ ਆਪਾਂ ਉਹੀ ਦਿਖਾਉਣੀ ਆ ਤੁਹਾਨੂੰ। ਐ ਨਹੀਂ ਹੈਗਾ ਵੀ ਇਹ ਬਸ ਵੀਡੀਓ ਬਣਾਉਣ ਖਾਤਰ ਹੀ ਆਪਣੇ ਕੋਈ ਕੰਮ ਕਰਨਾਗਾ। ਜਿਹੜਾ ਕੰਮ ਆਪਾਂ ਕਰ ਰਹੇ ਆਂਗੇ, ਉਹੀ ਕਰਕੇ ਤੇ ਉਹੀ ਆਪਾਂ ਤੁਹਾਡੇ ਅੱਗੇ ਲੈ ਕੇ ਆਵਾਂਗੇ। ਆਹ ਮੁੰਡਾ ਆਪਾਂ ਨੇ ਸੇਵਾ ਕਰਨ ਵਾਸਤੇ ਰੱਖਿਆ ਹੋਇਆ ਆਪਣੀ। ਇਹ ਆਪਾਂ ਨੂੰ ਚਾਹ ਪਾਣੀ ਰੋਟੀ ਸਾਰਾ ਕੁਝ ਸਾਰੇ ਸੀਜ਼ਨ 'ਚ ਸੇਵਾ 'ਤੇ ਬਣਾਉਣਾ। ਇਹਨੂੰ ਦਸ ਹਜ਼ਾਰ ਰੁਪਈਆ ਤੇ ਮਹੀਨੇ ਤੇ ਰੱਖ ਲਿਆ ਵੀ ਜਿੰਨਾ ਟਾਈਮ ਸੀਜ਼ਨ ਨਹੀਂ ਮੁੱਕਦਾ ਹੈਗਾ, ਵੀ ਜਿੰਨਾ ਟਾਈਮ ਦਾ ਸੀਜ਼ਨ ਨਹੀਂ ਮੁੱਕਦਾ ਤੈਂ ਸਾਡੀ ਸੇਵਾ ਕਰਨੀ ਹੈ। ਇਹਨੂੰ ਰੁਪਈਆ ਦਸ ਹਜ਼ਾਰ ਦੇਤਾ ਸੀ ਸਾਡੀ ਸੇਵਾ ਦਾ। ਆ ਜਾ ਬਾਈ, ਉਰੇ ਆ ਜਾ, ਦਸ ਹਜ਼ਾਰ ਲੈਤਾ ਤੈਂ। ਇੱਕ ਆਪਣਾ ਮੋਬਾਈਲ ਸੀ ਇਹਦੇ ਕੋਲੇ, ਉਹ 'ਚ ਉਹ 'ਚ YouTube ਦਾ ਪ੍ਰੀਮੀਅਮ ਲੈਤਾ ਹੋਇਆ ਹੈਗਾ, ਤੇ ਇਹਦੇ ਵਿੱਚ ਉਹ ਆਈਡੀ ਮੈਂ ਚਲਾਈ ਨਹੀਂ ਹੋਈ ਹੈਗੀ। ਠੀਕ ਆ ਬਾਈ, ਕਿਵੇਂ ਲੱਗ ਰਹੀ ਆ ਜੌਬ, ਨਵੀਂ ਜੌਬ ਤੇਰੀ?
ਵਧੀਆ ਵਧੀਆ ਜਮਾ। ਜੌਬ ਵਧੀਆ ਚੱਲ ਰਹੀ ਹੈ। ਲੈ ਤੇਰਾ ਫੋਨ।
ਲਓ ਬਈ ਮਿੱਤਰੋ, ਚਲਾਤੀ ਤੂੜੀ ਵਾਲੀ ਅੱਜ ਆਪਾਂ ਨੇ। ਰਾਤ ਨੂੰ ਪਿਆ ਹੈ ਮੀਂਹ। ਆਹ ਦੇਖ ਲਓ ਕਰਦਾ ਗਵਾਰ ਪੂਰਾ। ਦੇਖਦੇ ਹੁਣ ਵੀ ਕਈ ਕਹਿੰਦੀ ਹੈ ਗੱਲਬਾਤ। ਆਹ ਤੂੜੀ ਖਾਸੀ ਨਿਕਲਦੀ ਹੈ ਮਗਰੋਂ ਨਾ ਓਏ, ਉੱਥੇ ਨਾਮ ਦਾ ਲਾਉਣ ਵਾਲਾ ਉਹਦੇ। ਆਹ ਗਲਤ ਗੱਲ ਆ ਯਾਰ।
ਤਾਂ ਹੀ ਬੰਦੇ ਲਾਏ
ਇਹ ਫਿਰ ਤਾਂ ਹੀ ਲਾਈ ਹੋਊਗੀ। ਇਹਦਾ ਹੁਣ ਸਾਰੀ ਟਰਾਲੀ ਹੈ
ਉਹਦਾ ਪਾਣੀ ਖੜਾ ਕਹਿੰਦਾ, ਉਹਦਾ ਕਹਿ ਕੇ ਹਟਿਆ, ਕਹਿੰਦਾ ਪਾਣੀ ਤਾਂ ਖੜਾ ਕਹਿੰਦਾ
ਵਾਹਣ ਜਾ।
ਮੱਕੀ ਪਾਉਣਾ ਜਾ ਕੇ
ਚੱਲ ਕੋਈ ਨਾ, ਫਿਰ ਆਪਾਂ ਤਾਂ ਵਾਹਣ ਵਿਹਲਾ ਕਰਨਾ ਹੀ ਆ ਹੁਣ।
ਕਹਿੰਦਾ ਮੱਕੀ ਬੀਜ ਦੇ ਹੋ ਜਾ ਕੇ ਕਰਦੇ ਵਿਹਲਾ।
ਮੱਕੀ ਬੀਜਦੇ ਹੋ ਜਾਂਗੇ ਹੁਣ ਕੇਰਾਂ।
ਚੱਲ ਆ ਜਾ,
ਦੋ ਟਰਾਲੀਆਂ ਹੋਣਗੀਆਂ, ਦੋ ਲੀਟਰ ਵੱਧ ਮੱਚ ਜੂ, ਕਿੱਡੀ ਗੱਲ ਆ ਯਾਰ।
ਕੋਈ ਨਹੀਂ ਆ ਜਾ।
ਆ ਹੁਣ ਸਾਡੀ ਦਿਹਾੜੀ ਦੇ ਮਿੱਤਰੋ ਬਣ ਗਈ।
ਰੋਟੀ ਖਾਂਦੇ
ਇਹ ਹੁਣ ਸਾਡੀ ਹਿੰਮਤ, ਅਸੀਂ ਇਹਨੂੰ ਕਿੰਨੇ ਟਾਈਮ ਜਿਹਨੂੰ ਪਾਉਣੇ ਅੱਜ ਦਿਹਾੜੀ। ਹੁਣ ਜੋ ਪਹਿਲਾਂ ਤੂੜੀ ਕੱਢਣੀ ਪਊ, ਮਿੱਟੀ ਕੱਢਣੀ ਪਊ, ਇਹ ਸਾਡੀ ਅੱਜ ਦੀ ਦਿਹਾੜੀ ਹੈ ਇਹ।
ਆ ਇੱਕ ਅਸੀਂ ਨੇ ਊਂ ਦਿਹਾੜੀ ਕਰਦੀ ਇਹਦੇ ਨਾਲ ਵਾਹਣ ਵਾਹੁਣ ਦੀ,
ਵਾਹਣ ਵਾਹੁਣ ਵਾਲੀ ਤਾਂ ਚੱਲ ਅੱਡ ਆ ਗਈ, ਉਹਦਾ ਚੱਲ ਆਪਣਾ ਕੰਮ ਹੀ ਆ ਗਿਆ।
ਆਹ ਗਾਲਾਂ ਕੱਢਣਾ ਰੋਟੀ ਖਾਓ।
ਚੱਲ ਫਿਰ ਖਾਈਏ ਰੋਟੀ। ਸੱਤ ਅੱਠ ਰੋਟੀਆਂ ਖਾਣ ਤੋਂ ਬਾਅਦ ਭਰ ਲਿਆ ਆਪਾਂ ਨੇ ਚਾਹ ਦਾ ਕੁੱਲ। ਆ ਲੱਗ ਰਹੇ ਨੇ ਬਾਈ ਹੋਰੀ ਤੂੜੀ ਪਾਉਣ ਉਰੇ। ਆ ਮਗਰੋਂ ਨੇ ਮਾਰਤਾ ਹਾਰਨ ਵੀ ਆ ਜਾ ਟਰਾਲੀ ਕਢਾ ਦੇ। ਜਸਨ ਆ ਗਿਆ ਇੱਧਰ ਟਰਾਲੀ ਲੈ ਕੇ। ਹਾਂ ਬਾਈ,
ਟਰਾਲੀ ਕਢਵਾ ਕੇ ਤਵੀਆਂ ਪਵਾ
ਤਵੀਆਂ ਤੋਂ ਕੀ ਕਰਾਉਣਾ ਹੁਣ ਤੈਂ?
ਬਾਹਰ ਤੋਂ ਪਾਉਣਾ ਆ ਵੀ ਵਹਾਂਗੇ
ਇਹਨੂੰ ਬਾਹੋ ਤਾਂ ਲਾਓ, ਤੂੜੀ ਦਾ ਕਰ ਲੈ ਜੋ ਪਹਿਲਾਂ, ਤੂੜੀ ਦਾ ਕਰ ਲਓ।
ਹੈ। ਆਹ ਤਾਂ ਉਹ ਕਹਿੰਦਾ ਖੱਤੇ ਨੂੰ ਦਵਾ ਦੇ ਜਿਹੜਾ ਜਿਹੜਾ ਗਿਆਰਾਂ ਆ
ਹਲ ਨਹੀਂ ਪਾ ਕੇ ਲਿਆਉਣੇ ਹੈਗੇ, ਹਲ ਪਾ ਕੇ
ਹਾਂ ਹਾਲ ਨਹੀਂ ਹੈ ਕਿਹੜਾ ਤਵੀਆਂ ਮਾਰਾਂਗੇ ਦੋ ਵਾਰ ਹੋਰ।
ਡੈਡੀ ਨੇ ਕਿਹਾ ਹੈਗਾ।
ਹਾਂ
ਤਾਂ ਫਿਰ ਜਸਨ ਟਰਾਲੀ ਕਢਾਈ ਮੇਰੇ ਟਰਾਲੀ ਚੱਲਿਆ ਟਰੈਕਟਰ ਲੈ ਨਾਲ ਜਾ ਮੜੇ ਟਰਾਲੀ ਕਢਾ ਕੇ ਆਪਣੇ ਜਿੱਥੇ ਖੜਾ ਹੋਊਗਾ ਉੱਥੇ ਹੀ ਕੱਢ ਲਾਂਗੇ ਆਪਾਂ।
ਆ ਜਾ ਮੜਾ ਤਵਾ ਕੜਾ ਕੇ ਤਵੀਆਂ ਪਵਾ।
ਇੱਧਰ ਹੀ ਮਾਂਗਰੀ ਕਢਾਉਣੀ ਹੋਊ।
ਤੂੜੀ ਨਹੀਂ ਕਰਦੇ ਹੋਰ।
ਮੈਨੂੰ ਤਾਂ ਆਪ ਨਹੀਂ ਪਤਾ ਹੈਗਾ। ਹਾਂਜੀ, ਆਹ ਆਪਣਾ ਜਸ਼ਨ ਵੀਰਾ ਬਾਹਰ ਆ ਵਾਹਣ ਹੋਣਾ। ਇਹ ਇੱਧਰ ਤੂੜੀ ਇਹਦੀ ਹੁਣੀ ਕਰੀ ਸੀਗੀ ਤੇ ਹੁਣ ਡੈਡੀ ਹੋਰੀ ਪਿੱਛੇ ਵਾਲੇ ਵਾਹਣ ਚ ਇੱਧਰ ਭਾਗੇ ਤੂੜੀ ਕਰਨ। ਤੇ ਇਹ ਜਿੰਨਾ ਕੁ ਬਸ ਹੋਈ ਜਾਂਦਾ ਤਿਆਰ। ਆ ਦੇਖੋ ਇਹ ਲੱਛਣ ਦੇਖੋ ਕੀ ਕਰਦਾ ਗਾ ਹੁਣ, ਦੂਜਾ ਪਤਾ ਨੀ ਤੀਜਾ ਪਾ ਲਿਆ, ਦੇਖੋ ਕੀ ਲੱਛਣ ਕਰ ਰਿਹਾ ਹੈਗਾ। ਵਾਹਣ ਦਾ ਰੇਤਾ ਬਣਿਆ ਪਿਆ ਹੈਗਾ, ਲੋਡ ਜ਼ਿਆਦੇ ਮੰਨਦਾ ਹੈਗਾ। ਇਹ ਯੋਗ ਨਹੀਂ ਹੈਗਾ ਇਹਨਾਂ ਦੇ ਦੇਸ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਹੈਗਾ। ਇਹ ਗੱਲਾਂ ਇਹਨਾਂ ਦੀ ਲਾਗੂ ਹੁੰਦੀਆਂ ਨੇ। ਇਹ ਕਿਸੇ ਬੰਦੇ ਨੇ ਸੱਚ ਹੀ ਕਿਹਾ ਹੈਗਾ, ਇਹਨਾਂ ਵਾਰੀ ਸੋਚ ਕੇ ਕਹੀਆਂ ਨੇ ਉਹ ਗੱਲਾਂ। ਮੈਂ ਕਿਹਾ ਸੀ ਮੈਂ ਇਹਨੂੰ ਇਕੱਠਾ ਹੀ ਵਾਹਦਾ, ਮੈਂ ਤੂੰ ਖੜ ਜਾ, ਮਹਾ ਸਾਰਾ ਇੱਕ ਅੱਧੀ ਟਰਾਲੀ ਹੋਰ ਹੋਊ ਇੱਥੇ ਇੱਕ ਅੱਧੀ, ਉਹਦੇ ਬਾਅਦ ਸਾਰਿਆਂ ਨੂੰ ਇਕੱਠਾ ਮੈਂ ਤਿਆਰ ਕਰਦਾ ਆ। ਕਹਿੰਦਾ ਮੈਂ ਤਾਂ ਇੰਨੇ ਕੁ ਨੂੰ ਹੀ ਕਰੂੰਗਾ। ਮੈਂ ਚੱਲ ਕਰ ਲੈ। ਕਹਿੰਦਾ ਮੈਂ ਹਟਦੇ ਨਹੀਂ ਹੈਗੇ ਬਈ, ਕੀ ਕਹੀਏ ਇਹਨਾਂ ਨੂੰ ਫਿਰ। ਟਰੈਕਟਰ ਚਲਾਉਣ ਦਾ ਬਸ ਚੌਈ ਵਾਲਾ ਹੈਗਾ। ਆਹ ਦੇਖੋ ਹੁਣ ਦੂਜੇ ਚ ਲਈ ਫਿਰਦਾ ਹੈਗਾ, ਕਿਵੇਂ ਭੜਕਾ ਭੜਕਾ ਮਾਰਦਾ ਤੂੰ ਵੱਟਾਂ ਤੋਂ ਵੀ, ਵੱਟਾਂ ਤੇ ਤਾਂ ਹੌਲੀ ਕਰ ਲਾ ਤੂੰ।
ਆਹ ਦੇਖੋ ਵੀ ਵਿਹਲੇ ਹੈਗੇ ਆ, ਚੱਲ ਹੁਣ ਕੰਮ ਲੱਗੇ ਹੋਏ ਆ ਬਹਾਨੇ ਨਾਲ ਵੀ ਹੌਲੀ ਹੌਲੀ ਕਰੀ ਚੱਲੋ। ਇਹ ਕਹਿੰਦਾ ਨਹੀਂ, ਮੈਂ ਤਾਂ ਅੱਗ ਲੱਗੀ ਵਾਲਿਆਂ ਵਾਂਗੂ ਖੜਾ, ਦੇਖੋ ਕਿਵੇਂ ਕਰਦਾ ਠਾਵਾਂ ਮਗਰ। ਆਹ ਦੇਖੋ ਟਰੈਕਟਰ ਵੀ ਵਿਚਾਰਾ ਹੱਲਾ ਮਾਰ ਰਿਹਾ ਨੇ, ਇਹ ਬੰਦੇ ਨੂੰ ਹੁਣ ਨਹੀਂ ਮਾੜੇ ਕੰਨਾਂ 'ਚ ਹੈੱਡਫੋਨ ਲਾ ਰੱਖੇ ਨੇ ਇਹਨੇ। ਪਰ ਵਾਹਣ ਦਾ ਖਰ ਵਧੀਆ ਬਣਾਈ ਜਾਂਦਾ, ਪੱਟ ਜਾਂਦਾ ਸਾਰਾ। ਜਿਹੜੇ ਲੱਛਣ ਕਰਦਾ ਵਿੱਚ ਦੀ ਉਹ ਗਲਤ ਕਰ ਜਾਂਦਾ ਹੈਗਾ। ਦੇਖੋ ਰਾਹਲ, ਦੇਖੋ ਰਾਹਲ ਤਾਂ ਸਿੱਧੀ ਹੈ ਜਮਾ। ਐ ਤਾਂ ਗੁਣ ਤਾਂ ਹੈਗੇ ਨੇ ਬੰਦੇ 'ਚ, ਪਰ ਵਿੱਚ ਦੀ ਲੱਛਣ ਥੋੜੇ ਜਿਹੇ ਗਲਤ ਕਰ ਜਾਂਦਾ ਇਹ। ਆਹ ਦੇਖੋ ਦੇਖੋ ਵੀ ਹੁਣ ਇਹਨੂੰ ਮਾੜਾ ਪਰਾਂ ਕਰ ਲਾ ਵੀ ਸਾਰੀ ਰਾਹਲ ਲੰਘ ਜੂ। ਹੁਣ ਇੱਧਰ ਲਈ ਆਉਂਦਾ ਗਾ, ਹੁਣ ਇੱਕ ਗੇੜਾ ਮਗਰ ਫੇਰ ਲਾਉਣਾ ਪਊ। ਐਂ ਕਿ ਬਾਹਲੇ ਕੰਮ ਖਰਾਬ ਕਰਦਾ ਵਿੱਚ ਦਾ। ਦੇਖੋ ਹੁਣ ਇਹ ਜਿੰਨਾ ਇਹ ਇੱਧਰ ਲਈ ਆਉਂਦਾ ਗਾ, ਉਨਾ ਹੀ ਉੱਧਰ ਹੋ ਜਾਂਦੀਆਂ ਤਵੀਆਂ। ਉਹ ਉਹ ਇੱਕ ਗੇੜਾ ਫੇਰ ਲਾਉਣਾ ਪਊ ਹੁਣ ਇਹਨੂੰ। ਆ ਇੱਕ ਆਪਣੇ ਉੱਤੇ ਤੂੜੀ ਵਾਲੀ ਤੇ ਲਾ ਤਾ, ਹੁਣ ਪਹਿਲਾਂ ਦੋ ਨਾਲ ਵਾਹਿਆ ਸੀ ਆ ਤਾਂ ਅਸੀਂ ਵੀ ਚਲੋ ਵੀ ਦੋ ਟਰੈਕਟਰ ਹੈਗੇ ਨੇ ਆਪਣੇ ਲਵੇ, ਵਾਹ ਦਿੰਦੇ ਆਗੇ। ਹੁਣ ਮੜੇ ਧੁੱਪ ਲੱਗ ਗਈ ਸੀ ਇਹਨੂੰ ਵਾਹਣ ਨੂੰ, ਇਹ ਫਿਰ ਤੂੜੀ ਕਰਨ ਲੱਗ ਗਏ। ਹੁਣ ਮਗਰੋਂ ਬਸ ਡੈਡੀ ਹੋਰੀ ਮੁੜਨ ਵਾਲੇ ਹੋਣਗੇ ਤੂੜੀ ਕਰਕੇ। ਬਸ ਹੁਣ ਇਹ 'ਚ ਜਿਹੜੀ ਹੋਊਗੀ ਇੱਕ ਹੋ ਜੇ ਟਰਾਲੀ ਪਾਉਣੀ ਹੋ ਜੇ, ਇੰਨੀ ਕੁ ਹੋਊਗੀ ਬਸ। ਉਹਨੂੰ ਬਾਅਦ ਇਹਨੂੰ ਜੇ ਅੱਜ ਅੱਜ ਤਿਆਰ ਹੋ ਗਿਆ ਬਸ ਇਹਨੂੰ ਕੱਲ੍ਹ ਨੂੰ ਇਹ 'ਚ ਮੱਕੀ ਬੀਜ ਦੇਣੀ ਆ। ਬੀਜ ਆਪਣਾ ਲਿਆਂਦਾ ਪਿਆ ਹੈਗਾ, ਬਰਕਾਈ ਸਰਗੋ ਰਹਿੰਦੀ ਹੈ ਯਾਰ ਆਪਣੀ ਲਿਆਉਣ ਵਾਲੀ, ਹਲੇ ਉਹਦਾ ਟਾਈਮ ਨਹੀਂ ਲੱਗਿਆ ਹੈਗਾ ਲਿਆਉਣ ਦਾ। ਕੋਸ਼ਿਸ਼ ਕਰਾਂਗੇ ਵੀ ਜ਼ਰੂਰ ਬੀਜੀਏ ਚਰੀ। ਇੱਕ ਆਪਾਂ ਨੂੰ ਮਸ਼ੀਨ ਨਹੀਂ ਮਿਲੀ ਹੈਗੀ ਉਹਦੇ ਵਾਲੀ, ਉਹ ਆਪਾਂ ਮੱਕੀ ਵਾਲੀ ਨਾਲ ਹੀ ਬੀਜਾ ਦਾਂਗੇ। ਤੇ ਬਾਕੀ ਇੱਕ ਦੋ ਮਿੱਤਰਾਂ ਨਾਲ ਗੱਲਬਾਤ ਕਰਦੇ ਹਾਂ, ਜਿਵੇਂ ਭਿੰਦੀ ਸਿੱਧੂ ਬਾਈ ਬੀਜ ਦਾ ਹੁੰਦਾ ਹੈਗਾ, ਉਹਨਾਂ ਨੇ ਪਹਿਲਾਂ ਮੱਕੀ ਵਾਲੀ ਨਾਲ ਹੀ ਬੀਜੀ ਹੈ। ਜਿਹੜੀ ਆਪਣੀ ਮਸ਼ੀਨ ਹੁੰਦੀ ਹੈ ਉਹ ਪ੍ਰੈਸ਼ਰ ਵਾਲੀ, ਉਹਦੇ ਨਾਲ ਬਿਜਾਉਣੇ ਹੁੰਦੇ ਸੀ ਮੱਕੀ। ਉਹਨੂੰ ਨਾਲ ਗੱਲਬਾਤ ਕੀਤੀ ਵੀ ਤਵੀਆਂ ਵਾਲੀ ਉਹ ਤਵੇ ਲਿਆ ਤੂੰ ਜਿਹਦੇ ਨਾਲ ਵੀ ਚਰੀ ਬੀਜੀ ਜਾਂਦੀ ਆ। ਉਹ ਬਾਈ ਕਹਿੰਦਾ ਕਹਿੰਦਾ ਵੀ ਮਹਿੰਗੀ ਬਾਹਲੇ ਪੈਂਦੇ ਨੇ, ਕਹਿੰਦਾ ਜਾਂ ਤਾਂ ਵੀ ਪੰਦਰਾਂ ਵੀਹ ਕੁ ਕਿੱਲੇ ਹੋ ਜਾਣਾ ਤੇ ਵੀ ਫੇਰ ਤਾਂ ਕਹਿੰਦਾ ਮੈਂ ਲੈ ਆਉਂਗਾ। ਕਹਿੰਦਾ ਹੁਣ ਕਹਿੰਦਾ ਮੈਂ ਵੀ ਇੱਕ ਦੋ ਕਿੱਲਿਆਂ ਵਾਸਤੇ ਤਾਂ ਕਹਿੰਦਾ ਮੈਂ ਲਿਆ ਨਹੀਂ ਸਕਦਾ ਹੈਗਾ। ਹੁਣ ਲੋਕ ਤੁਹਾਨੂੰ ਪਤਾ ਵੀ ਉਹ ਚੀਜ਼ਾਂ ਥੋੜ੍ਹਾ ਜਿਹਾ ਰਿਸਕ ਲੈ ਕੇ ਘੱਟ ਖੁਸ਼ ਨੇਗੇ। ਆਪਾਂ ਬੀਜੀ ਤਾਂ ਪਿਛਲੇ ਵਾਰ ਵੀ ਹੈਗੀ ਸੀਗੀ। ਆਹ ਹੁਣ ਡੈਡੀ ਹਾਰਨ ਮਾਰੀ ਜਾਂਦਾ ਹੈਗਾ, ਦੇਖਦੇ ਕੀ ਕਹਿੰਦਾ ਹੈਗਾ। ਬੀਜੀ ਆਪਾਂ ਪਿਛਲੇ ਵਾਰ ਵੀ ਹੈਗੀ ਸੀ। ਪਿਛਲੇ ਵਾਰ ਨਾ ਜਿਹੜੀ ਸਰ੍ਹੋਂ ਵਾਲੀ ਹੁੰਦੀ ਆ ਉਹਦੇ ਨਾਲ ਬੀਜਤੀ ਸੀ। ਜਿੰਨੀ ਕੁ ਹੋਈ ਆ ਹੋਈ ਤਾਂ ਬਹੁਤ ਵਧੀਆ, ਪਰ ਉਹਦੇ ਨਾਲ ਸਿੱਧੀ ਜ਼ਿਆਦਾ ਰਹਿ ਗਈ ਸੀ। ਐਨ ਮੰਨ ਲਓ ਵੀ ਜੇ ਆਪਾਂ ਨੇ ਇੱਕ ਕਿੱਲਾ ਬੀਜਿਆ ਸੀ ਤਾਂ ਉਹ 'ਚੋਂ ਅੱਧੇ ਕਿੱਲੇ 'ਚ ਹੀ ਬੀਜ ਡਿੱਗਿਆ ਸੀਗਾ, ਕਿਉਂਕਿ ਉਹ ਜਿਹੜੇ ਸਰ੍ਹੋਂ ਵਾਲਾ ਬੀਜ ਹੁੰਦਾ ਉਹ ਜ਼ਿਆਦਾ ਛੋਟਾ ਹੁੰਦਾ, ਚਰੀ ਦਾ ਬੀਜ ਥੋੜ੍ਹਾ ਜਿਹਾ ਜ਼ਿਆਦਾ ਵੱਡਾ ਹੋ ਜਾਂਦਾ ਹੈਗਾ।
ਉਹਦੇ ਕਰਕੇ ਵੀ ਉਹ ਚੰਗੀ ਤਰ੍ਹਾਂ ਹੋਈ ਨਹੀਂ ਹੈਗੀ। ਇੱਕ ਸੱਤ ਉਹ ਤੇ ਕੱਖਾਂ ਵਾਲੀ ਸਪਰੇਅ ਹੋ ਗਈ ਸੀਗੀ, ਜਿਹੜੀ ਮੱਕੀ ਤੇ ਕਰਦੇ ਹੁੰਦੇ ਆ ਕੱਖਾਂ ਵਾਲੀ, ਉਹੀ ਅਸੀਂ ਚਰੀ ਤੇ ਕਰਦੇ, ਸਾਨੂੰ ਪਤਾ ਨਹੀਂ ਸੀਗਾ ਵੀ ਕਿਵੇਂ ਹੁੰਦੀ ਆ। ਉਹ ਸੁੱਕ ਗਈ ਵਿਚਾਰੀ। ਫਿਰ ਫਿਰ ਉਹ ਤੋਂ ਬਾਅਦ ਤਾਂ ਡੈਡੀ ਉਹਨਾਂ ਦਾ ਜੀ ਜੱਕ ਗਿਆ, ਕਹਿੰਦੇ ਇਹ ਨਹੀਂ ਹੁੰਦੀ ਹੈਗੀ। ਤੇ ਐਂ ਲਾ ਲਓ ਵੀ ਉਹ ਸਾਰੀ ਤਿੰਨ ਚਾਰ ਕੁ ਫੁੱਟ ਦੀ ਹੁੰਦੀ ਸੀ, ਸਾਤੋਂ ਚੱਕੀ ਵੀ ਨਹੀਂ ਜਾਂਦੀ ਸੀ ਉਹ, ਇੰਨਾ ਉਹ 'ਚ ਵਜਨ ਹੁੰਦਾ ਸੀਗਾ। ਚਲੋ ਦੇਖਦੇ ਹਾਂ ਕੀ ਕਹਿੰਦੇ ਨੇ ਡੈਡੀ ਹੋਰੀ, ਮੈਨੂੰ ਲੱਗਦਾ ਮਸ਼ੀਨ ਕੱਢਣੀ ਆ ਉੱਥੇ। ਲਓ ਵੀ ਆ ਅੱਧੇ ਕੁ ਕਿੱਲੇ ਚੋਂ ਮਗਰੋਂ ਅੱਧੇ ਕਿੱਲੇ ਤੋਂ ਵੀ ਘੱਟ ਹੀ ਸੀਗਾ ਉਹ, ਘੱਟ ਹੀ ਹੁੰਦਾ, ਇੱਕ ਟਰਾਲੀ ਭਰ ਗਈ। ਤੇ ਆ ਹੁਣ ਇੱਧਰ ਆਪਾਂ ਲਿਆਏ ਮਸ਼ੀਨ ਡੈਡੀ, ਤੇ ਹੁਣ ਇੱਧਰੋਂ ਕਰ ਦਿਆਂਗੇ ਜਿੰਨੀ ਹੁੰਦੀ ਹੈ ਚੋਂ। ਉਹ ਟਰਾਲੀ ਪਵਾਉਣੀ ਆ ਹੁਣ ਆਪਾਂ ਨੇ। ਇੱਕ ਆਹ ਟੌਮੀ ਬਹੁਤ ਸ਼ਰਾਰਤੀ ਆ, ਇਹ ਤੋਂ ਖੜਿਆ ਨਹੀਂ ਜਾਂਦਾ ਹੈਗਾ ਇੱਧਰ। ਆ ਖਾਲ ਖੂਲ ਆਪਾਂ ਨੇ ਤਿਆਰ ਕਰ ਰੱਖਿਆ ਮੱਕੀ ਵਾਸਤੇ, ਮਿੱਟੀ ਮੁੱਟੀ ਇਹ ਚੋਂ ਕੱਢ ਰੱਖੀ ਹੈਗੀ। ਐ ਤਾਂ ਇਹ ਭੱਜ ਗਿਆ ਹੁਣ ਉਧਰ। ਬਾਕੀ ਹੁਣ ਆਪਾਂ ਟਰਾਲੀ ਪਵਾ ਕੇ ਫਿਰ ਬਣਾਉਣੀ ਆ ਵੀਡੀਓ ਦੁਬਾਰੇ, ਟਰਾਲੀ ਪਵਾ ਦਈਏ ਪਹਿਲਾਂ ਆਪਾਂ। ਜੀ ਦੋਸਤੋ, ਇਹ ਆਪਾਂ ਨੇ ਹੁਣ ਇਹ 'ਚ ਪਹਿਲਾਂ ਦੋ ਵਾਰੀ ਤਵੀਆਂ ਮਾਰ ਕੇ ਉਦੋਂ ਬਾਅਦ ਇਹ 'ਚ ਮਾਰਤਾ ਸਾਗਾ ਤੇ ਦੁਬਾਰੇ ਮਾਰਦੇ ਇਹ 'ਚ ਹਲ, ਤੇ ਹੁਣ ਉੱਤੋਂ ਦੀ ਸਾਗਾ ਦੁਬਾਰੇ ਫੇਰ ਮਾਰਨ ਲੱਗ ਰਿਹਾ। ਹੁਣ ਹੁਣ ਆਪਾਂ ਨੇ ਸਾਗਾ ਮਾਰ ਕੇ ਉਸ ਤੋਂ ਬਾਅਦ ਆਪਾਂ ਤਵੀਆਂ ਸਾਗਾ ਚੱਲੀ ਜਾਂਦਾ ਮਗਰ, ਹਲ ਆਪਾਂ ਹੁਣ ਕੱਢ ਦਾਂਗੇ ਉਰੇ, ਇੱਥੇ ਆਪਾਂ ਹੀ 'ਚ ਕੱਢ ਦਿਆਂਗੇ। ਲਓ ਜੀ, ਕਹਿੰਦੇ ਗੱਭਰੂ ਕਰਕੇ ਵਾਹਣ ਨੂੰ ਜਮਾ ਤਿਆਰ, ਪਾ ਕੇ ਖਾਲ ਦੁਬਾਰੇ ਚੱਲੇ ਨੇ ਹੁਣ ਘਰਾਂ ਦੇ ਵੱਲ। ਅੱਜ ਬੀਜ ਦਾਂਗੇ ਆਪਾਂ ਨੂੰ ਇਹ 'ਚ ਮੱਕੀ, ਆਲੇ ਦੁਆਲੇ ਸਾਰੇ ਕਣਕ ਹੀ ਖੜੀ ਹੈਗੀ। ਆਹ ਦੇਖ ਲਓ, ਕੋਈ ਕਿਤੇ ਕਿਤੇ ਵੀ ਨੇੜੇ ਤੇੜੇ ਕੱਟ ਵੀ ਨਹੀਂ ਲੱਗਿਆ ਹੋਇਆ।
ਹਾਂਜੀ, ਆ ਬੀਜਤੀ ਆਪਾਂ ਨੇ ਮੱਕੀ ਤੇ ਪਾਣੀ ਸ਼ੁਰੂ ਆ ਲਾਉਣਾ, ਹੁਣ ਪਹਿਲਾਂ ਪਾਣੀ ਲਾ ਰਹੇ ਆਂਗੇ। ਤੇ ਕੱਲ੍ਹ ਬੀਜੀ ਸੀਗੀ, ਰਾਤ ਨੂੰ ਇੱਕ ਕੁ ਵਜੇ ਲਾਈਟ ਆ ਗਈ ਸੀਗੀ, ਉਦੋਂ ਦੇ ਚਾਰ ਨੱਕੇ ਭਰਤੇ, ਬਾਕੀ ਆ ਗਾਹਾਂ ਵਾਲੀ ਹੁਣ ਰਮਾਵਾਂਗੇ। ਪਹਿਲਾਂ ਰਾਤ ਤਾਂ ਡੈਡੀ ਨੇ ਰਮਾਈ ਆ, ਹੁਣ ਇਹ ਤੋਂ ਬਾਅਦ ਹੁਣ ਮੈਂ ਰਮਾਊਂਗਾ। ਤੇ ਡੈਡੀ ਦੀ ਚਾਹ ਲੈ ਕੇ ਆਇਆ ਸੀਗਾ ਮੈਂ। ਆ ਨੱਕੇ ਨੁੱਕੇ ਹਲੇ ਗਾਹਾਂ ਖਾਲੀਆਂ ਕਰ ਬਣਾਉਣ ਵਾਲੀਆਂ ਪਈਆਂ ਨੇ ਨੱਕੇ, ਆ ਦੋ ਕੁ ਨੱਕੇ ਬਣਾਏ ਹੋਏ ਨੇ ਗਾਹਾਂ, ਇਹ ਤੋਂ ਬਾਅਦ ਸਾਰੇ ਬਣਾਉਣੇ ਨੇ ਆਪਣੇ। ਉਹ ਡੈਡੀ ਲੱਗ ਰਿਹਾ ਬਣਾਉਣਾ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਕੋਈ ਹੋਰ ਗੱਲਬਾਤ। ਕੱਲ੍ਹ ਆਪਣੇ ਉਧਰਲੇ ਪਾਸੇ ਦੂਜੇ ਪਾਸੇ ਵੀ ਵੱਢਤੀ ਕਣਕ, ਤੇ ਉਹਦੀ ਵੀ ਅੱਜ ਤੂੜੀ ਕਰ ਲਾਂਗੇ ਆਪਾਂ। ਉੱਧਰ ਵੀ ਦੇਖਦੇ ਆਂ ਤਾਂ ਕੋਈ ਚਰੀ ਜਾਂ ਕੋਈ ਮੂੰਗੀ ਮੰਗੀ ਹੋਰ ਬੀਜਾਂਗੇ ਕੋਈ ਆਈਟਮ।